ਬੰਦੇ ਦੇ ਜੀਵਨ ਵਿੱਚ ਜ਼ਰੂਰ ਇੱਕ ਐਸਾ ਸਮਾਂ ਆਉਂਦਾ ਜਦੋਂ ਉਹ ਖਿਆਲ ਕਰਦਾ ਕਿ ਮੈਂ ਹੁਣ ਬੁਰਿਆਈਆਂ ਛੱਡ ਕੇ ਚੰਗੇ ਗੁਣਾਂ ਦਾ ਧਾਰਨੀ ਬਣਾਂ। ਅੱਜ ਦੇ ਸਮੇਂ ਵਿੱਚ ਬੜੇ ਸਾਧਨ ਹਨ ਧਰਮ ਨਾਲ, ਸੱਚ ਨਾਲ ਜੁੜਨ ਦੇ, ਪਰ ਅੱਜ ਤੋਂ ਤਕਰੀਬਨ 600 ਸਾਲ ਪਹਿਲਾਂ ਧਰਮ ਧਾਰਨ ਕਰਨ ਲਈ ਬਹੁਤ ਰੁਕਾਵਟਾਂ ਸਨ। ਕੇਵਲ ਆਪਣੇ ਆਪ ਨੂੰ ਉੱਚੀ ਜਾਤ ਦੱਸਣ ਵਾਲੇ ਹੀ ਰੱਬ ਦਾ ਨਾਮ ਜਪ ਸਕਦੇ ਸਨ। ਨੀਵੀਂ ਜਾਤ ਵਾਲੇ ਨੂੰ ਤਾਂ ਪਰਮਾਤਮਾ ਦਾ ਨਾਮ ਸੁਣਨ ਦਾ ਵੀ ਅਧਿਕਾਰ ਨਹੀਂ ਸੀ। ਜੇਕਰ ਉਹਦੇ ਕੰਨਾਂ ਵਿੱਚ ਰੱਬ ਦਾ ਨਾਮ ਪੈ ਜਾਵੇ, ਸਿੱਕਾ ਢਾਲ ਕੇ ਉਹਦੇ ਕੰਨਾਂ ਵਿੱਚ ਪਾਇਆ ਜਾਂਦਾ ਸੀ। ਕੁਝ ਚਤਰ ਲੋਕਾਂ ਵੱਲੋਂ ਜਾਤ ਪਾਤ ਦੇ ਨਾਮ ਤੇ ਨਫ਼ਰਤ ਫੈਲਾਈ ਜਾ ਰਹੀ ਸੀ। 1398 ਈਸਵੀ ਨੂੰ ਬਨਾਰਸ ਦੀ ਧਰਤੀ ਤੇ ਜੁਲਾਹੇ ਪਰਿਵਾਰ ਵਿੱਚ ਭਾਈ ਨੀਰੂ ਜੀ ਦੇ ਘਰ ਮਾਤਾ ਨੀਮਾ ਜੀ ਦੀ ਕੁੱਖ ਤੋਂ ਭਗਤ ਕਬੀਰ ਜੀ ਦਾ ਜਨਮ ਹੋਇਆ। ਉਸ ਸਮੇਂ ਵਰਨ ਵਿਵਸਥਾ ਨੇ ਸਮਾਜ ਨੂੰ ਚਾਰ ਮੁੱਖ ਸ਼੍ਰੇਣੀਆਂ ਦੇ ਵਿੱਚ ਵੰਡਿਆ ਹੋਇਆ ਸੀ: ਬ੍ਰਾਹਮਣ, ਖੱਤਰੀ, ਵੈਸ਼ਨੂੰ ਤੇ ਸ਼ੂਦਰ। ਭਗਤ ਕਬੀਰ ਜੀ ਨੇ ਇਸ ਵਰਨ ਵੰਡ ਵਿਰੁੱਧ ਜ਼ੋਰਦਾਰ ਆਵਾਜ਼ ਉਠਾਈ। ਉਹਨਾਂ ਨੇ ਅਖੌਤੀ ਬ੍ਰਾਹਮਣਾਂ ਨੂੰ ਬੜੀ ਨਿਡਰਤਾ ਨਾਲ ਵੰਗਾਰਿਆ, ਦਲੇਰੀ ਵਿਖਾਈ, ਕਰਮਕਾਂਡ ਅੰਧ ਵਿਸ਼ਵਾਸਾਂ ਨੂੰ ਨਕਾਰਦਿਆਂ ਜਾਤ ਪਾਤ ਦੇ ਵਿਤਕਰੇ ਵਿਰੁੱਧ ਰੋਸ ਜ਼ਾਹਰ ਕੀਤਾ ਅਤੇ ਭਗਤੀ ਲਹਿਰ ਦੇ ਇੱਕ ਪ੍ਰਸਿੱਧ ਮਹਾਂਪੁਰਸ਼ ਵਜੋਂ ਸਾਬਤ ਹੋਏ ਸਨ ਭਗਤ ਕਬੀਰ ਜੀ। ਆਪ ਜੀ ਦਾ ਵਿਆਹ ਮਾਤਾ ਲੋਈ ਜੀ ਦੇ ਨਾਲ ਹੋਇਆ, ਜਿਨ੍ਹਾਂ ਦੀ ਕੁੱਖੋਂ ਕਮਾਲ ਨਾਮ ਦਾ ਪੁੱਤਰ ਅਤੇ ਕਮਾਲੀ ਨਾਂ ਦੀ ਧੀ ਦਾ ਜਨਮ ਹੋਇਆ। ਜਦ ਸਿਕੰਦਰ ਲੋਧੀ 1490 ਵਿੱਚ ਬਨਾਰਸ ਆਉਂਦਾ, ਉਸ ਵਕਤ ਭਗਤ ਕਬੀਰ ਜੀ ਨੂੰ ਕੁਝ ਅਖੌਤੀ ਧਾਰਮਿਕ ਆਗੂਆਂ ਦੀ ਤੰਗ ਦ੍ਰਿਸ਼ਟੀ ਕਰਕੇ ਬਹੁਤ ਕਸ਼ਟ ਵੀ ਦਿੱਤੇ ਗਏ। ਪੁਜਾਰੀ ਵਰਗ ਨੇ ਇਹ ਮਨੌਤ ਪ੍ਰਚਲਿਤ ਕੀਤੀ ਹੋਈ ਸੀ ਕਿ ਕਾਂਸ਼ੀ ਵਿੱਚ ਮਰਨ ਵਾਲੇ ਨੂੰ ਮੁਕਤੀ ਮਿਲਦੀ ਹੈ ਅਤੇ ਮਗਹਰ ਵਿੱਚ ਮਰਨ ਵਾਲੇ ਦੀ ਗਤੀ ਨਹੀਂ ਹੁੰਦੀ। ਇਸ ਦਾ ਖੰਡਨ ਕਰਨ ਲਈ ਭਗਤ ਕਬੀਰ ਜੀ ਨੇ ਆਪਣਾ ਸਰੀਰ ਛੱਡਣ ਤੋਂ ਕੁਝ ਸਮਾਂ ਪਹਿਲਾਂ ਮਗਹਰ, ਜੋ ਗੋਰਖਪੁਰ ਤੋਂ ਪੱਛਮ ਵੱਲ 15 ਮੀਲ ਦੀ ਦੂਰੀ ਤੇ ਹੈ, ਇਸ ਥਾਂ ਤੇ ਆ ਕੇ ਵਸ ਗਏ। ਭਗਤ ਕਬੀਰ ਜੀ ਨੇ ਪੁਜਾਰੀ ਵਰਗ ਵੱਲੋਂ ਪਾਏ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਲੋਕਾਂ ਨੂੰ ਬਾਹਰ ਨਿਕਲਣ ਦਾ ਉਪਦੇਸ਼ ਦਿੱਤਾ।
ਭਗਤ ਕਬੀਰ ਜੀ ਪਹਿਲੇ ਐਸੇ ਭਗਤ ਸਨ ਜੋ ਯੋਧਿਆਂ ਵਾਲੇ ਸੁਭਾਅ ਦੇ ਮਾਲਕ ਸੀ ਅਤੇ ਨਿਧੜਕ ਹੋ ਕੇ ਗਰੀਬਾਂ ਦੀ ਖਾਤਰ ਹਥਿਆਰਬੰਦ ਸੰਘਰਸ਼ ਲੜਨ ਦੀ ਲੋੜ ਬਾਰੇ ਪ੍ਰਚਾਰ ਵੀ ਕੀਤਾ। ਇਸ ਗੱਲ ਦੀ ਗਵਾਹੀ ਸੀ ਆਪ ਜੀ ਵੱਲੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ, ਸੂਰਾ ਸੋ ਪਹਿਚਾਨੀਏ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਧੁਰ ਕੀ ਬਾਣੀ ਸ੍ਰੀ Guru Granth Sahib Ji ਦੇ ਵਿੱਚ ਜਿਨ੍ਹਾਂ 15 ਭਗਤ ਜਨਾਂ ਦੀ ਬਾਣੀ ਹੈ, ਉਹਨਾਂ ਵਿੱਚ ਭਗਤ ਕਬੀਰ ਜੀ ਦੀ ਬਾਣੀ ਸਭ ਤੋਂ ਵਧੇਰੇ ਹੈ। ਉਹਨਾਂ ਨੇ 17 ਰਾਗਾਂ ਵਿੱਚ ਬਾਣੀ ਉਚਾਰਨ ਕੀਤੀ। ਭਗਤ ਕਬੀਰ ਜੀ ਨੇ ਹਮੇਸ਼ਾ ਸੱਚ ਦਾ ਪ੍ਰਚਾਰ ਕੀਤਾ। ਆਪ ਜੀ ਦੇ ਜੀਵਨ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਮੇਸ਼ਾ ਸੱਚ ਦੇ ਮਾਰਗ ਉੱਤੇ ਚੱਲਣਾ ਚਾਹੀਦਾ, ਕਦੇ ਵੀ ਜ਼ੁਲਮ ਅੱਗੇ ਝੁਕਣਾ ਨਹੀਂ ਅਤੇ ਸਾਰੇ ਜੀਵਾਂ ਦੇ ਅੰਦਰ ਉਸ ਇੱਕ ਪਰਮਾਤਮਾ ਦੀ ਜੋਤ ਹੈ। ਭਗਤ ਕਬੀਰ ਜੀ ਦੇ ਇਸ ਮਹਾਨ ਜੀਵਨ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।